ਆ ਚਿਹਰੇ ਨੂੰ ਕੋਈ ਜਾਣਦਾ ਹੋਵੇ ਤਾਂ ਇਹਦੇ ਬਾਰੇ ਦੱਸਿਆ ਜਾਵੇ।
ਇਹਨਾਂ ਨੂੰ ਕਿਸੇ ਨੇ ਦੇਖਿਆ ਵਾ? ਜੇ ਦੇਖਿਆ ਤਾਂ ਭਾਈ ਦੱਸੋ।
ਤੇ ਜਿੱਥੇ ਬੰਦਾ ਲੱਭੇ ਤੇ ਸਾਨੂੰ ਜ਼ਰੂਰ ਦੱਸ ਦੇ, ਇਹ ਇਹਦਾ ਦੱਸਣਾ ਜ਼ਰੂਰ ਕਰਿਓ ਵੀ ਹੈ ਕਿੱਥੇ ਆ। ਇੱਕ ਚੱਚਾ ਚੰਨੀ ਤੇ ਇੱਕ ਚੱਚਾ ਚਿੱਟਾ। ਇਹ ਕਹਿੰਦੇ ਸੀ ਜਾਂ ਚੱਚਾ ਚੰਨੀ ਰਹੇਗਾ ਜਾਂ ਚੱਚਾ ਚਿੱਟਾ ਰਹੇਗਾ, ਪਰ ਦੁੱਖ ਦੀ ਖਬਰ ਅੱਜ ਤੱਕ ਇਹ ਆਈ ਹੈ ਕਿ ਇੱਥੇ ਚੱਚਾ ਚਿੱਟਾ ਤੇ ਦਰ ਦਰ ਫਿਰ ਰਿਹਾ ਤੇ ਚੱਚਾ ਚੰਨੀ ਦੇਖ ਹੀ ਨਹੀਂ ਰਿਹਾ ਕਿੱਥੇ ਤੇ ਕਿੱਥੇ ਚਲਾ ਗਿਆ। ਮੈਂ ਆਪਣੇ ਹਲਕਾ ਨਿਵਾਸੀਆਂ ਨੂੰ ਦੱਸਣਾ ਚਾਹੁੰਦਾ ਹਾਂ ਕਿ ਜਿਨ੍ਹਾਂ ਨੇ ਰਲ ਮਿਲ ਕੇ ਅਸੀਂ ਵੀ ਸਾਰਿਆਂ ਨੇ ਬਹੁਤ ਵੱਡੀ ਹਿੰਮਤ ਕਰਕੇ ਵੱਡੀ ਪੱਧਰ ਤੇ ਆ ਬੰਦਾ ਜਿਤਾਇਆ ਸੀ, ਤੇ ਉਸ ਤੋਂ ਬਾਅਦ ਸਾਡੇ ਇਲਾਕੇ ਦੇ ਕੰਮ ਹੋਣ ਵਾਲੇ ਜਿੰਨੇ ਸਨ ਪਹਿਲ ਦੇ ਆਧਾਰ 'ਤੇ ਕਰਨ ਦਾ ਵਾਅਦਾ ਕੀਤਾ ਗਿਆ ਸੀ। ਪਰ ਅਫਸੋਸ ਦੀ ਗੱਲ ਹੈ ਕਿ ਇਹਨਾਂ ਲੋਕਾਂ ਨੂੰ ਕਦੇ ਸ਼ਰਮ ਆਉਣ ਵਾਲੀ ਗੱਲ ਲੱਗਦੀ ਨਹੀਂ ਕਿ ਜਿਸ ਇਲਾਕੇ ਨੇ ਇੰਨਾ ਮਾਣ ਦੋ ਲੱਖ ਵੋਟ ਤੇ ਜਿਤਾਇਆ, ਉਸ ਇਲਾਕੇ ਦਾ ਗੇੜਾ ਮਾਰ ਕੇ ਉੱਥੋਂ ਦੇ ਹਾਲਾਤਾਂ ਬਾਰੇ ਪੁੱਛਿਆ ਜਾਵੇ, ਉੱਥੋਂ ਦੇ ਵਿਕਾਸ ਬਾਰੇ ਪੁੱਛਿਆ ਜਾਵੇ। ਇੱਦਾਂ ਦੀ ਅੱਜ ਤੱਕ ਗੱਲ ਕੋਈ ਨਹੀਂ। ਉਸ ਤੋਂ ਬਾਅਦ ਕਿਸੇ ਹਲਕੇ 'ਚ ਵੜੇ ਹੀ ਨਹੀਂ। ਸੋ ਜੇ ਕਿਸੇ ਨੂੰ ਪਤਾ ਹੋਵੇ ਸਾਨੂੰ ਦੱਸੋ ਤਾਂ ਕਿ ਅਸੀਂ ਜਾ ਕੇ ਉਹਦਾ ਦਰਵਾਜ਼ਾ ਖੜਕਾਈਏ। ਸ਼ਾਹਕੋਟ ਦੇ ਥਾਂ ਦਾ ਵਿਕਦਾ ਚਿੱਟਾ, ਸ਼ਾਹਕੋਟ ਦੇ ਥਾਂ ਦਾ ਖੜਾ ਪਾਣੀ, ਥਾਂ ਥਾਂ ਤੇ ਟੁੱਟੀਆਂ ਸੜਕਾਂ ਤੇ ਥਾਂ ਥਾਂ ਦੇ ਵਿੱਚ ਪੈ ਟੋਏ, ਇਹ ਉਹਨਾਂ ਦੇ ਨਜ਼ਰਸਾਨੀ ਕਰਾਉਣ ਵਾਸਤੇ ਉਹਨਾਂ ਦੇ ਕੋਲ ਜਾ ਕੇ ਦੱਸੀਏ ਕਿ ਕਿ ਜੇ ਸਮਾਂ ਮਿਲੇ ਤੁਹਾਨੂੰ ਪੋਲੀਟਿਕਸ ਵਿੱਚੋਂ, ਝੂਠੇ ਵਾਅਦਿਆਂ ਦੇ ਵਿੱਚੋਂ, ਤੇ ਇੱਕ ਵਾਰੀ ਸ਼ਾਹਕੋਟ ਆ ਕੇ ਦੇਖੋ ਤੇ ਸਹੀ ਕਿ ਜਿਹਨਾਂ ਲੋਕਾਂ ਨੇ ਤੁਹਾਨੂੰ ਪਿਆਰ ਦਿੱਤਾ ਸੀ ਤੇ ਤੁਸੀਂ ਉਹਨਾਂ ਨੂੰ ਕੀ ਦਿੱਤਾ। ਇਸ ਕਰਕੇ ਸਾਰੀ ਜਨਤਾ ਨੂੰ ਇਹ ਅਪੀਲ ਵੀ ਕਰਦਾ ਹਾਂ ਕਿ ਜਿੱਥੇ ਬੰਦਾ ਲੱਭੇ ਤੇ ਸਾਨੂੰ ਜ਼ਰੂਰ ਦੱਸ ਦੇ, ਇਹ ਇਹਦਾ ਦੱਸਣਾ ਜ਼ਰੂਰ ਕਰਿਓ ਵੀ ਹੈ ਕਿੱਥੇ ਆ। ਜਿਹੜੇ ਬੰਦਿਆਂ ਨੂੰ ਪਾਸੇ ਕਰਕੇ ਵਿਕਾਸ ਵਾਲੇ ਬੰਦਿਆਂ ਨੂੰ ਅੱਗੇ ਲਿਆਓ ਤਾਂ ਕਿ ਆਪਾਂ ਨੂੰ ਕਿਸੇ ਪਾਰਟੀ ਦੇ ਨਾਲ ਨਹੀਂ, ਆਪਾਂ ਨੂੰ ਸ਼ਾਹਕੋਟ ਦੇ ਵਿਕਾਸ ਨਾਲ ਮਸਲਾ ਹੈ ਸਾਰਾ ਕਿ ਸ਼ਾਹਕੋਟ ਦੇ ਵਿਕਾਸ ਵਿੱਚ ਜਿਹੜਾ ਬੰਦਾ ਯੋਗਦਾਨ ਪਾ ਸਕੇ, ਰੁਚੀ ਰੱਖ ਸਕੇ, ਉਸ ਨੂੰ ਅਸੀਂ ਅੱਗੇ ਲਿਆ ਕੇ ਮਾਣ ਸਤਿਕਾਰ ਦਈਏ। ਪਰ ਜੇ ਇਹੋ ਜਿਹੇ ਨਸ਼ੇ ਦੇ ਟੋਲੇ ਬਣਾਉਣ ਵਾਲੇ ਤੇ ਉਹਨਾਂ ਦੀ ਅਗਵਾਈ ਕਰਨ ਵਾਲੇ ਤੇ ਉਹਨਾਂ ਦੀ ਸਰਪ੍ਰਸਤੀ ਕਰਨ ਵਾਲੇ ਅਸੀਂ ਲੱਭਾਂਗੇ ਤੇ ਫਿਰ ਸਾਨੂੰ ਇਹ ਕੁਛ ਹੀ ਮਿਲਣਾ, ਥਾਂ ਥਾਂ ਖੱਜਲ ਖੁਆਰੀ ਤੇ ਥਾਂ ਥਾਂ ਮਹਾਮਾਰੀ।
ਜਦੋਂ ਚੰਨੀ ਸਾਹਿਬ ਇੱਥੇ ਆਏ ਸੀ ਨਾ ਸ਼ਾਹਕੋਟ, ਤੇ ਇਹਨਾਂ ਨੇ ਦੋ ਗੱਲਾਂ ਬੜੀਆਂ ਬੜੇ ਜ਼ੋਰ ਸ਼ੋਰ ਨਾਲ ਦਸੀਆਂ ਕਿ ਦੋ ਚੱਚਿਆਂ ਦੀ ਬੜੀ ਵਿਆਖਿਆ ਕੀਤੀ ਸੀ, ਇੱਕ ਚੱਚਾ ਚੰਨੀ ਤੇ ਇੱਕ ਚੱਚਾ ਚਿੱਟਾ। ਇਹ ਕਹਿੰਦੇ ਸੀ ਜਾਂ ਚੱਚਾ ਚੰਨੀ ਰਹੇਗਾ ਜਾਂ ਚੱਚਾ ਚਿੱਟਾ ਰਹੇਗਾ, ਪਰ ਦੁੱਖ ਦੀ ਖਬਰ ਅੱਜ ਤੱਕ ਇਹ ਆਈ ਹੈ, ਇਥੇ ਚੱਚਾ ਚਿੱਟਾ ਤੇ ਦਰ ਦਰ ਫਿਰ ਰਿਹਾ ਤੇ ਚੱਚਾ ਚੰਨੀ ਦੇਸੀ ਨਹੀਂ ਰਿਹਾ ਕਿੱਥੇ ਤੇ ਕਿੱਥੇ ਚਲਾ ਗਿਆ।
ਆ ਚਿਹਰੇ ਨੂੰ ਕੋਈ ਜਾਣਦਾ ਹੋਵੇ ਤਾਂ ਇਹਦੇ ਬਾਰੇ ਦੱਸਿਆ ਜਾਵੇ। ਅੱਜ ਤੋਂ ਕੁਝ ਟਾਈਮ ਪਹਿਲਾਂ ਚਮਕੌਰ ਸਾਹਿਬ ਤੋਂ ਇਹ ਹਾਰ ਕੇ ਚੰਨੀ ਸਾਹਿਬ ਜੀ ਜਲੰਧਰ ਤੋਂ ਜਿੱਤੇ ਸੀ ਤੇ ਉਸ ਟਾਈਮ ਇਹ ਕਹਿੰਦੇ ਸੀ ਕਿ ਸ਼ਾਹਕੋਟ ਦਾ ਵਿਕਾਸ ਹੋਵੇਗਾ। ਹੁਣ ਇਹੋ ਜਿਹਾ ਵਿਕਾਸ ਕੀਤਾ ਇਹਨੇ ਕਿ ਜੋ ਮੇਰੇ ਹਿਸਾਬ ਨਾਲ ਕਹਿੰਦਾ ਸੀ ਚਿੱਟਾ ਨਹੀਂ ਮਿਲੂਗਾ ਤਾਂ ਘਰ ਘਰ ਮਿਲਦਾ ਵਾ, ਤਾਂ ਹਰ ਇੱਕ ਇਨਸਾਨ ਦੀ, ਹਰ ਇੱਕ ਮਾਂ ਪਿਓ ਨੂੰ ਦੁੱਖ ਦਰਦ ਦੇ ਵਿੱਚ ਪਾਇਆ ਹੋਇਆ। ਤੇ ਜੇ ਕਿਤੇ ਇਹ ਮਿਲੇ ਤੇ ਇਹਦਾ ਬਾਈ ਐਡਰੈਸ ਸਾਨੂੰ ਜ਼ਰੂਰ ਦੱਸਿਆ ਜਾਵੇ, ਜਿੱਥੇ ਜਾ ਕੇ ਅਸੀਂ ਇਹਦੇ ਕੋਲ ਆਪਦੇ ਦੁੱਖਾਂ ਦਾ ਹੱਲ ਕਰ ਸਕੀਏ ਤੇ ਇਹਦੇ ਨਾਲ ਕੋਈ ਗੱਲ ਕਰ ਸਕੀਏ। ਜਿੱਥੇ ਵੀ ਹੋਵੇ ਇਹਦਾ ਐਡਰੈਸ ਜ਼ਰੂਰ ਦਿੱਤਾ ਜਾਵੇ।
ਜੈ ਭੀਮ, ਜੈ ਭਾਰਤ। ਬੇਨਤੀ ਆ ਜੋ ਕਿ ਸਾਬਕਾ ਮੁੱਖ ਮੰਤਰੀ ਚਰਨਜੀਤ ਸਿੰਘ ਚੰਨੀ ਪੰਜਾਬ ਦੇ ਵਿੱਚ ਐਮਪੀ ਦੀ ਇਲੈਕਸ਼ਨ ਦਰਮਿਆਨ ਵਾਅਦੇ ਕੀਤੇ ਸੀ, ਜਾਂ ਚਿੱਟਾ ਰਵੇਗਾ ਜਾਂ ਚੰਨੀ ਰਵੇਗਾ, ਪਰ ਚੰਨੀ।